ਜੀ, ਸਾਡੇ ਨਾਲ ਇਸ ਟਾਈਮ ਮੌਜੂਦ ਨੇ ਮਹਿੰਦਰ ਸਿੰਘ ਕਚੂਰਾ, ਤਾਂ ਗੱਲ ਕਰਾਂਗੇ ਉਹਨਾਂ ਦੇ ਨਾਲ ਜੋ ਆਡੀਓ ਇੱਕ ਵਾਇਰਲ ਹੋਈ ਹੈ, ਉਹਨਾਂ ਦੇ ਹੀ ਪੁਰਾਣੇ ਸਾਥੀ ਰਾਜਪਾਲ ਸਿੰਘ ਦੇ ਵੱਲੋਂ ਜਿਹੜੀ ਇੱਕ ਆਡੀਓ ਵਾਇਰਲ ਕੀਤੀ ਗਈ ਹੈ, ਇਸ ਤੇ ਮਹਿੰਦਰ ਸਿੰਘ ਕਚੂਰਾ ਹੁਣਾਂ ਦਾ ਕੀ ਕਹਿਣਾ ਹੈ, ਗੱਲਬਾਤ ਕਰਦੇ ਆ। ਜੀ, ਸਵਾਗਤ ਹੈ ਸਰ ਤੁਹਾਡਾ।
ਬਸ ਮੈਂ ਕੋਈ ਹੈਲੋ।
ਹੈਲੋ, ਸਵਾਗਤ ਹੈ ਮਹਿੰਦਰ ਜੀ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ ਮਹਿੰਦਰ ਜੀ, ਇੱਕ ਆਡੀਓ ਵਾਇਰਲ ਹੋ ਰਹੀ ਹੈ ਬਹੁਤ, ਕੱਲ ਰਾਤ ਦਾ ਇੱਕ ਆਡੀਓ ਕਲਿੱਪ ਜਿਹੜਾ ਹੈਗਾ ਵਾਇਰਲ ਹੋ ਰਿਹਾ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਉਸ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਕਿ ਤੁਹਾਡੀ ਆਵਾਜ਼ ਹੈ ਔਰ ਇਲੈਕਸ਼ਨ ਦੇ ਸਮੇਂ ਦੀ ਕੋਈ ਗੱਲਬਾਤ ਹੋ ਰਹੀ ਹੈ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਦੇ ਅ, ਹਲਕਾ ਇੰਚਾਰਜ ਦੇ ਨਾਲ, ਉਹ ਕੀ ਵੀਡੀਓ ਕਲਿੱਪ ਕੀ ਹੈ?
ਦੇਖੋ ਬਾਈ ਜੀ, ਮੇਰੀ ਆਵਾਜ਼ ਨਹੀਂ ਹੈ, ਬਿਲਕੁਲ ਆਵਾਜ਼ ਨਹੀਂ ਹੈ। ਮੈਂ ਤਾਂ ਹੁਣ ਵੀ ਸਾਰਿਆਂ ਨੂੰ ਕਹਿ ਰਿਹਾ ਵੀ ਐਵੇਂ ਨਜਾਇਜ਼ ਸ਼ੇਅਰ ਨਾ ਕਰੋ। ਉਹ ਮੇਰੀ ਆਵਾਜ਼ ਬਿਲਕੁਲ ਨਹੀਂ, ਉਹ ਬਿਲਕੁਲ ਫੇਕ ਆਵਾਜ਼ ਹੈ।
ਹੂੰ ਹੂੰ
ਅੱਜ ਕਿੱਦਾਂ ਦੇ ਇੰਨੇ ਫੀਚਰ ਆਏ ਆ, ਜਿਹੜੇ ਮਰਜ਼ੀ ਬੰਦੇ ਦੀ ਆਵਾਜ਼ ਤੁਸੀਂ ਕੱਢ ਸਕਦੇ ਹੋ। ਏ ਆਈ ਫੀਚਰ ਨੇ, ਤੁਸੀਂ ਆਪਦੀ ਆਵਾਜ਼ ਕਿਸੇ ਦੀ ਆਵਾਜ਼ ਵਿੱਚ ਪੁੱਟ ਕਰੋ, ਜਿੱਦਾਂ ਦੀ ਮਰਜ਼ੀ ਗੱਲ ਕਰਵਾ ਲਓ ਉਹਦੇ ਤੋਂ।
ਹੂੰ ਮਹਿੰਦਰ ਜੀ,
ਮੈਂ ਮੈਂ ਪੁਸ਼ਟੀ ਕਰਦਾ, ਮੇਰੀ ਆਵਾਜ਼ ਨਹੀਂ ਹੈ।
ਤੁਹਾਡੀ ਆਵਾਜ਼ ਨਹੀਂ। ਮਹਿੰਦਰ ਜੀ, ਰਾਜਪਾਲ ਅ, ਜੋ ਹੈਗੇ ਨੇ ਘੁਰੀ ਤੋਂ, ਤੁਹਾਡੇ ਪੁਰਾਣੇ ਸਾਥੀ ਸੀਗੇ, ਅ, ਉਹਨਾਂ ਦੇ ਵੱਲੋਂ ਇਹ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਈ ਗਈ ਹੈ, ਉਸ ਤੋਂ ਬਾਅਦ ਵੱਖ-ਵੱਖ ਗਰੁੱਪਾਂ ਦੇ ਵਿੱਚ ਵਾਇਰਲ ਕੀਤੀ ਗਈ ਹੈ। ਕੀ ਮਸਲਾ ਹੋਇਆ ਉਹਨਾਂ ਦੇ ਵੱਲੋਂ ਇਹ ਜਿਹਾ ਕਿਉਂ ਕੀਤਾ ਗਿਆ?
ਵੇਖੋ ਜੀ, ਕੁਛ ਨਾ ਪੰਜ ਛੇ ਮਹੀਨੇ ਤੋਂ ਮੇਰੇ ਨਾਲ ਡਰਾਈਵਿੰਗ ਦਾ ਕੰਮ ਕਰਦਾ ਸੀਗਾ
ਜੀ।
ਮੇਰੇ ਨਾਲ।
ਜੀ।
ਇਹਦਾ ਮੋਬਾਈਲ ਰਿਪੇਅਰ ਦਾ ਕੰਮ, ਮੋਬਾਈਲ ਦਾ ਆਪਦਾ ਕੰਮ ਹੈ, ਸੌਫਟਵੇਅਰ ਵੀ ਜਾਣਦਾ ਹੈ ਤੇ ਹਾਰਡਵੇਅਰ ਵੀ ਜਾਣਦਾ ਹੈ, ਮੈਂ ਸਾਰਾ ਮੋਬਾਈਲ ਦਾ ਕੰਮ ਜਾਣਦਾ।
ਜੀ।
ਇਹਦੇ ਮੇਰੇ ਟੱਚ 'ਚ ਆਇਆ, ਮੈਨੂੰ ਕਿਸੇ ਬੰਦੇ ਦੀ ਲੋੜ ਸੀ ਡਰਾਈਵਰ ਦੀ, ਤੇ ਮੈਂ ਇਹਨੂੰ ਨਾਲ ਰੱਖਿਆ ਪਿਛਲੇ ਪੰਜ ਛੇ ਮਹੀਨੇ।
ਜੀ।
ਇਹਦੀਆਂ ਹਰਕਤਾਂ ਕੁਛ ਠੀਕ ਨਹੀਂ ਸੀ, ਸਾਰਾ ਸਾਰਾ ਦਿਨ ਫੋਨ ਤੇ ਲੱਗਿਆ ਰਹਿੰਦਾ ਸੀ। ਇਹਨੇ ਦੋ ਵਾਰੀ ਮੇਰੀ ਗੱਡੀ ਦਾ ਐਕਸੀਡੈਂਟ ਕੀਤਾ।
ਜੀ।
ਇੱਕ ਵਾਰੀ ਮੇਜਰ ਐਕਸੀਡੈਂਟ ਹੋਇਆ ਮੇਰਾ, ਇਹ ਪਿਛਲੇ ਮਹੀਨੇ ਹੋਇਆ।
ਜੀ।
ਉਹ ਇਹਨੇ ਅੱਗੋਂ ਸਾਰੀ ਗੱਡੀ ਟੁੱਟ ਗਈ, ਸਾਰੀ ਔਨ ਰਿਕਾਰਡ ਹੈ, ਕਿ ਮੈਂ ਮਤਲਬ ਐਦਾਂ ਨਹੀਂ ਗੱਲ ਕਰ ਰਿਹਾ।
ਹੂੰ ਜੀ।
ਐਕਸੀਡੈਂਟ ਇਹਨੇ ਸਿੱਧਾ ਬੱਸ 'ਚ ਕਾਰ ਮਾਰੀ। ਮੈਂ ਇਹਨੂੰ ਬਹੁਤ ਮਨਾ ਕਰਦਾ, ਮੈਨੂੰ ਲੜਿਆ ਵੀ, ਮੈਂ ਕਿਹਾ ਵੀ ਤੂੰ ਫੋਨ ਗੱਡੀ ਚਲਾਉਂਦੇ ਸਮੇਂ ਫੋਨ ਦੀ ਕਿਉਂ ਵਰਤੋਂ ਕਰਦਾ, ਪਰ ਇਹ ਫੇਰ ਨਹੀਂ ਟਲਿਆ।
ਹੂੰ ਹੂੰ
ਫੇਰ ਇਹਨੂੰ ਪਿਆਰ ਨਾਲ ਸਮਝਾਇਆ। ਮੈਂ ਦੋ ਦਿਨ ਬਾਅਦ ਇਹਦਾ ਫੋਨ ਨਹੀਂ ਚੱਕਿਆ।
ਹੂੰ
ਉਸ ਤੋਂ ਬਾਅਦ ਮੈਂ ਦੋ ਦਿਨ ਫੋਨ ਨਹੀਂ ਚੱਕਿਆ ਇਹਦਾ। ਇਹ ਇੰਨਾ ਗੁੱਸੇ 'ਚ ਆਇਆ, ਕਹਿੰਦਾ ਵੀ ਮੈਂ ਤੂੰ ਮੇਰਾ ਫੋਨ ਤੂੰ ਕਿਉਂ ਨਹੀਂ ਚੱਕਦਾ, ਫਲਾਣਾ ਢਮਕਾਣਾ।
ਹੂੰ
ਮੈਂ ਕਿਹਾ ਵੀ ਫੋਨ ਮੈਨੂੰ ਤੇਰੇ ਨਾਲ ਨਾਰਾਜ਼ਗੀ ਹੈ। ਮੈਂ ਕਿਹਾ ਤੂੰ ਫੀਲ ਕਰੇਗਾ ਨਾਰਾਜ਼ਗੀ ਵੀ ਵਾਕਿਆ ਵੀ ਮੇਰੀ ਬਾਈ ਜੀ ਮੇਰੇ ਨਾਲ ਨਾਰਾਜ਼ ਨੇ, ਤੇ ਕਿਉਂ ਨਾਰਾਜ਼ ਨੇ, ਗੱਲਬਾਤ ਕਰੇਗਾ, ਮੈਨੂੰ ਕੋਈ ਤੇਰੇ ਨਾਲ ਉਦਾਂ ਦੀ ਨਾਰਾਜ਼ਗੀ ਥੋੜੀ ਨਾ।
ਹੂੰ ਹੂੰ
ਇਹ ਕਹਿੰਦਾ ਕੋਈ ਗੱਲ ਨਹੀਂ, ਮੈਂ ਤੈਨੂੰ ਕਿਸੇ ਪਾਸੇ ਦਾ ਨਹੀਂ ਛੱਡਣਾ। ਮੈਂ ਉਹ ਮੈਨੂੰ ਤੇ ਇਹ ਵੀ ਹੁਣ ਸ਼ੰਕਾ ਹੁਣ ਵੀ ਅਗਲੇ ਆਉਣ ਵਾਲੇ ਸਮੇਂ 'ਚ ਵੀ ਕੁਝ ਕਰ ਸਕਦਾ।
ਹੂੰ
ਫੋਨ ਦੇ ਉੱਪਰ ਕੀ ਕੀ ਨਹੀਂ ਹੋ ਸਕਦਾ, ਐਪਲੀਕੇਸ਼ਨ ਇਹੋ ਜਿਹੀਆਂ, ਆਧੁਨਿਕ ਜ਼ਮਾਨਾ ਹੈ, ਜੋ ਮਰਜ਼ੀ ਕੀਤਾ ਜਾ ਸਕਦਾ, ਸਾਰਾ ਕੁਝ ਕੀਤਾ।
ਹੂੰ
ਇੱਥੋਂ ਤੱਕ ਪ੍ਰਧਾਨ ਮੰਤਰੀ ਦੀਆਂ ਆਡੀਓ, ਪ੍ਰਧਾਨ ਮੰਤਰੀ ਦੀ ਵੀਡੀਓ, ਹੋਰ ਕਈ ਲੀਡਰ ਨੇ ਜਿਨ੍ਹਾਂ ਦੀ ਆਡੀਓ ਵੀਡੀਓ ਬਣਾਈਆਂ ਗਈਆਂ, ਇਹਦੇ ਚ ਕੋਈ ਦੋ ਰਾਏ ਵਾਲੀ ਗੱਲ ਨਹੀਂ।
ਹੂੰ ਹੂੰ
ਸੋ ਆਉਣ ਵਾਲੇ ਸਮੇਂ 'ਚ ਵੀ ਇਹ ਬਹੁਤ ਕੁਝ ਕਰ ਸਕਦਾ ਹੈ, ਫੋਟੋ ਵੀ ਐਡਿਟ ਕਰ ਸਕਦਾ ਹੈ, ਆਡੀਓ ਵੀ ਹੋਰ ਬਣਾ ਸਕਦਾ ਹੈ, ਵੀਡੀਓ ਵੀ ਬਣਾ ਸਕਦਾ, ਜੋ ਮਰਜ਼ੀ ਕਰ ਸਕਦਾ ਹੈ। ਪਰ ਮੈਂ ਪੁਸ਼ਟੀ ਕਰਦਾ ਹਾਂ ਵੀ ਇਹ ਜਿਹੜੀ ਆਵਾਜ਼ ਹੈ ਮੇਰੀ ਨਹੀਂ ਹੈ।
ਹੂੰ ਹੂੰ
ਮੈਨੂੰ ਸਿਰਫ ਇਹਨੂੰ ਰੋਕਣ ਦਾ ਖਮਿਆਜਾ ਮੈਂ ਭੁਗਤ ਰਿਹਾ। ਰੋਕਣ ਕਰਕੇ ਕਹਿੰਦਾ ਮੈਂ ਤੈਨੂੰ ਬਰਬਾਦ ਕਰਾਂਗਾ। ਦੋ ਵਾਰੀ ਗੱਡੀ ਮੇਰੀ ਐਕਸੀਡੈਂਟ ਕੀਤੀ ਹੈ, ਬੜਾ ਜ਼ਬਰਦਸਤ ਐਕਸੀਡੈਂਟ ਹੋਇਆ।
ਹੂੰ
ਪਰ ਦੱਸੋ, ਮੇਰਾ ਫਰਜ਼ ਨਹੀਂ ਬਣਦਾ ਇਹਨੂੰ ਰੋਕਣਾ?
ਹੂੰ
ਜਦੋਂ ਮੇਰੇ ਨਾਲ ਮੁਲਾਜ਼ਮ ਤੌਰ ਤੇ ਕੰਮ ਕਰਦਾ ਹੈ, ਮੈਨੂੰ ਕਹਾਂਗਾ ਵੀ ਥੋੜਾ ਧਿਆਨ ਨਾਲ ਚਲੋ।
ਹੂੰ ਨਹੀਂ, ਉਹ ਤਾਂ ਕਹਿੰਦਾ, ਉਹਨਾਂ ਦਾ ਤਾਂ ਕਹਿਣਾ ਹੈ ਕਿ ਉਹ ਵਰਕਰ ਨੇ ਆਮ ਆਦਮੀ ਪਾਰਟੀ ਦੇ।
ਬਸ ਆਹ ਗੱਲਬਾਤ ਹੈ, ਹੋਰ ਗੱਲਬਾਤ ਨਹੀਂ ਹੈ। ਨਹੀਂ ਜੀ, ਵਰਕਰ ਨਹੀਂ, ਮੇਰੇ ਕੋਲ ਤਨਖਾਹ ਲੈਂਦਾ ਹੈ ਜੀ।
ਅੱਛਾ, ਨਹੀਂ, ਇਹ ਤੁਹਾਡੇ
ਮੇਰੇ ਕੋਲ ਚੌਦਾਂ ਹਜ਼ਾਰ ਰੁਪਏ ਤਨਖਾਹ ਲੈ ਰਿਹਾ।
ਤੁਹਾਡੇ ਤੁਹਾਡੇ ਪੀਏ ਸਨ ਜਾਂ ਤੁਹਾਡੇ ਡਰਾਈਵਰ ਸਨ?
ਨਾ ਨਾ ਨਾ, ਮੇਰੇ ਡਰਾਈਵਰ,
ਅੱਛਾ, ਤੇ ਪੇਡ।
ਮੇਰੇ ਡਰਾਈਵਰ, ਮੇਰੇ ਡਰਾਈਵਰ ਦੇ ਤੌਰ ਤੇ ਇਹ ਤਨਖਾਹ ਲੈ ਰਿਹਾ।
ਹੂੰ
ਜੇ ਚਾਹੋ ਤਾਂ ਮੈਂ ਉਹਨੂੰ ਤੁਹਾਨੂੰ ਦਿਖਾ ਵੀ ਸਕਦਾ, ਤਨਖਾਹ ਲੈ ਰਿਹਾ ਪਿਛਲੇ ਪੰਜ ਛੇ ਮਹੀਨੇ।
ਹੂੰ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਵਿੱਚ ਅਹੁਦਾ ਵੀ ਹੈਗਾ ਉਹਨਾਂ ਕੋਲੇ ਕੋਈ, ਰਾਜਪਾਲ ਕੋਲ?
ਨਹੀਂ, ਉਹ ਤੇ ਉਹਦੇ ਕੋਲ ਕੋਈ ਏਦਾਂ ਦਾ ਅਹੁਦਾ ਨਹੀਂ।
ਹੂੰ ਤੁਹਾਡਾ ਕਹਿਣਾ ਹੈ ਕਿ ਇਹ ਜੋ ਆਡੀਓ ਵਾਇਰਲ ਹੋ ਰਹੀ ਹੈ, ਇਹਦੇ ਵਿੱਚ ਤੁਹਾਡੀ ਆਵਾਜ਼ ਨਹੀਂ ਹੈਗੀ?
ਹਾਂ, ਮੈਂ ਪੁਸ਼ਟੀ ਕਰਦਾ, ਮੇਰੀ ਆਵਾਜ਼ ਬਿਲਕੁਲ ਨਹੀਂ, ਬਿਲਕੁਲ ਮੇਰੀ ਆਵਾਜ਼ ਨਹੀਂ ਹੈ। ਮੈਂ ਆਪਦੇ ਵੱਲੋਂ ਪੁਸ਼ਟੀ ਕਰਦਾ।
ਜੀ।
ਆਉਣ ਵਾਲੇ ਸਮੇਂ 'ਚ ਵੀ ਬਹੁਤ ਕੁਝ ਕਰ ਸਕਦਾ ਹੈ।
ਹੂੰ
ਬਸ ਬਦਨਾਮ ਕਰਨ ਲਈ, ਬਸ ਇੱਕ ਤੈਸ਼ ਕਰਕੇ। ਮੈਂ ਇਹਦਾ ਕੁਝ ਨੁਕਸਾਨ ਵੀ ਨਹੀਂ ਕੀਤਾ, ਪਤਾ ਨਹੀਂ ਇਹਦੇ ਪਿੱਛੇ ਕੀ ਸਾਜ਼ਿਸ਼ ਹੋ ਸਕਦੀ ਹੈ।
ਹੂੰ ਹੂੰ ਕਿਸ ਤਰ੍ਹਾਂ ਦੀ ਸਾਜ਼ਿਸ਼ ਹੋ ਸਕਦੀ ਹੈ?
ਹਾਂਜੀ,
ਤੁਸੀਂ ਸਾਜ਼ਿਸ਼ ਦਾ ਜ਼ਿਕਰ ਕਰ ਰਹੇ ਹੋ ਕਿ ਇੰਟਰਨਲ ਸਾਜ਼ਿਸ਼ ਵੀ ਹੋ ਸਕਦੀ ਹੈ?
ਕੁਝ ਵੀ ਹੋ ਸਕਦਾ, ਮੈਂ ਕੀ ਕਹਿ ਸਕਦਾ, ਕਿਸੇ ਤਰ੍ਹਾਂ ਦੀ ਵੀ ਸਾਜ਼ਿਸ਼ ਹੋ ਸਕਦੀ, ਇੰਟਰਨਲ ਵੀ ਹੋ ਸਕਦੀ ਹੈ। ਮੈਂ ਇਸ ਬਾਰੇ ਨਹੀਂ ਜਾਣ ਸਕਦਾ ਉਹਦੇ ਦਿਲ 'ਚ ਕੀ ਹੈ, ਪਰ ਮੇਰੇ ਵੱਲੋਂ ਕੋਈ ਇਹਨਾਂ ਨੂੰ ਬਸ ਇੱਕ ਸਿਰਫ ਦੋ ਦਿਨ ਇਹਦਾ ਫੋਨ ਨਹੀਂ ਚੱਕਿਆ, ਇਸੇ ਕਰਕੇ ਮੈਨੂੰ ਗੁੱਸਾ ਸੀ ਤੇ ਦੋ ਵਾਰੀ ਇਹਨੇ ਗੱਡੀ ਐਕਸੀਡੈਂਟ ਕੀਤੀ, ਫੇਰ ਵੀ ਮੇਰੀ ਗੱਲ ਨਹੀਂ ਮੰਨਦਾ ਵੀ ਫੋਨ
ਹੂੰ ਹੂੰ ਨਹੀਂ, ਕੱਲ ਕੱਲ ਕੋਈ ਝੜਪ ਕੱਲ ਕੋਈ ਝੜਪ ਵੀ ਹੋਈ ਹੈ ਤੁਹਾਡੀ ਇਹਦੇ ਨਾਲ?
ਝੜਪ ਝੜਪ ਗਿਆ, ਇਹਨੇ ਮੈਨੂੰ ਧੱਕਾ ਮੁੱਕੀ ਮੈਨੂੰ ਕੀਤਾ। ਉੱਥੇ ਅਸੀਂ ਮੇਰੇ ਸੱਜਣ ਸੀ ਨਾਲ, ਉਹਨਾਂ ਨੇ ਬੁਲਾਇਆ ਵੀ ਆਪਾਂ ਬੈਠ ਕੇ ਗੱਲ ਕਰਦੇ।
ਕੀ ਵਜ੍ਹਾ ਕੀ ਬਣੀ?
ਕੁਛ ਨਹੀਂ, ਗੱਲਬਾਤ ਕੀਤੀ ਹੈ ਵੀ ਏਦਾਂ ਕਰਕੇ ਵੀ ਆਹ ਗੱਲ ਕਿਉਂ ਏਦਾਂ ਕਰਕੇ ਤੂੰ ਬਈ ਫੋਨ ਕਿਉਂ ਨਹੀਂ ਚੱਕਦਾ ਇਹਦਾ।
ਹੂੰ ਹੂੰ
ਮੈਨੂੰ ਬਹੁਤ ਗਾਲੀ ਗਲੋਚ ਵੀ ਕਰਦਾ ਸੀ। ਬਸ ਇਹਨੇ ਧੱਕਾ ਮੁੱਕੀ ਕੀਤਾ, ਉਹਨੇ ਮੈਨੂੰ ਕੀਤਾ, ਪਰ ਮੈਂ ਉਹ ਤੋਂ ਚੁੱਪ ਕਰਕੇ ਚਲੇ ਗਿਆ, ਹੋਰ ਕੋਈ ਗੱਲਬਾਤ ਨਹੀਂ ਹੋਈ।
ਨਹੀਂ, ਤੁਸੀਂ ਕੋਈ ਇਹਦੀ ਸ਼ਿਕਾਇਤ ਕਿਉਂ ਨਹੀਂ ਕੀਤੀ ਪੁਲਿਸ ਕੋਲੇ ਜੇਕਰ ਤੁਹਾਨੂੰ?
ਮੈਂ ਕਿਸੇ ਤਰ੍ਹਾਂ ਦੀ ਕੋਈ ਕਿਸੇ ਤਰ੍ਹਾਂ ਦੀ ਕੋਈ ਮੈਂ ਸ਼ਿਕਾਇਤ ਨਹੀਂ ਕੀਤੀ।
ਹੂੰ ਇਹ ਕੱਲ ਸ਼ਾਮ ਦੀ ਗੱਲ ਹੈ ਧੱਕਾ ਮੁੱਕੀ?
ਹਾਂਜੀ ਹਾਂਜੀ, ਕੱਲ ਸ਼ਾਮ ਦੀ ਗੱਲ ਹੈ, ਸੱਤ ਅੱਠ ਵਜੇ ਦੀ ਗੱਲ ਹੈ।
ਅੱਛਾ, ਉਸ ਤੋਂ ਬਾਅਦ ਇਹ ਆਡੀਓ ਜਿਹੜੀ ਹੈ ਵਾਇਰਲ ਕੀਤੀ ਜਾ ਰਹੀ ਹੈ?
ਉਦੋਂ ਬਾਅਦ ਮੈਨੂੰ ਤਾਂ WhatsApp ਤੇ ਕਿਸੇ ਨੇ ਭੇਜੀ ਵੀ ਏਦਾਂ ਕਰਕੇ ਤੇਰੀ ਆਡੀਓ ਚੱਲੀ ਜਾਂਦੀ ਹੈ। ਮੈਂ ਤਾਂ ਜਿਵੇਂ ਤੁਹਾਨੂੰ ਸਪਸ਼ਟੀਕਰਨ ਦੇ ਰਿਹਾ, ਮੈਂ ਤਾਂ ਸਾਰੇ ਹੋਰ ਵੀ ਸਾਰੇ ਸੱਜਣਾਂ ਨੂੰ ਮੈਂ ਤੁਹਾਡੇ ਵਾਇਆ ਚੈਨਲ ਬਾਰੇ ਵੀ ਕਹਿ ਰਿਹਾ ਵੀ ਮੇਰੀ ਆਡੀਓ ਨਹੀਂ ਹੈ, ਬਿਲਕੁਲ ਫੇਕ ਹੈ, ਐਵੇਂ ਨਜਾਇਜ਼ ਮੈਨੂੰ ਨਾ ਬਦਨਾਮ ਕੀਤਾ ਜਾਵੇ ਤੇ ਪਲੀਜ਼ ਇਹ ਨਾ ਚਲਾਈ ਜਾਵੇ।
ਜੀ ਜੀ। ਹੂੰ ਹੂੰ ਹੂੰ
ਮੈਂ ਕਹਿ ਰਿਹਾ ਵੀ ਫੇਕ ਹੈ, ਫੇਕ ਨੂੰ ਐਵੇਂ ਮੈਨੂੰ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਿਰਫ ਤੇ ਸਿਰਫ।
ਜੀ ਜੀ ਬਿਲਕੁਲ।
ਮੈਂ ਤਾਂ ਤੁਹਾਨੂੰ ਵੀ ਕਹਿ ਰਿਹਾ ਸੀ, ਮੈਂ ਤੁਹਾਨੂੰ ਵੀ ਬੇਨਤੀ ਕੀਤੀ ਹੈ ਵੀ ਕਿਉਂ ਆਪਾਂ ਆਡੀਓ ਨੂੰ ਆਪਾਂ ਵਾਰ ਵਾਰ, ਮੈਂ ਕਹਿ ਰਿਹਾ ਵੀ ਫੇਕ ਹੈ ਤੇ ਫੇਕ ਆਡੀਓ ਕਿਉਂ ਚਲਾਈ ਜਾ ਮੈਨੂੰ ਬਦਨਾਮ।
ਜੀ। ਹੂੰ ਨਹੀਂ, ਇਸੇ ਇਸੇ ਲਈ ਅਸੀਂ ਸਪਸ਼ਟੀਕਰਨ ਤੁਹਾਡਾ ਲੈ ਰਹੇ ਹਾਂ ਕਿਉਂਕਿ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਬਹੁਤ ਸਾਰੇ ਗਰੁੱਪਾਂ ਦੇ ਵਿੱਚ ਇਹ ਆਡੀਓ ਜਿਹੜੀ ਹੈਗੀ ਆ, ਔਰ ਰਾਜਪਾਲ ਨੇ ਖੁਦ ਹਾਂ, ਖੁਦ ਉਹਨੇ ਆਪਣੇ ਫੇਸਬੁੱਕ ਅਕਾਊਂਟ ਤੇ ਵੀ ਇਹ ਜਿਹੜੀ ਹੈ ਆਡੀਓ ਉਹ ਪੋਸਟ ਕੀਤੀ ਹੈ।
ਉਹ ਇਹਦੇ ਵੱਲੋਂ ਕੀਤੀ ਗਈ ਹੈ। ਚਲੋ ਜੋ ਇਹਦਾ ਦਿਲ ਕਰਦਾ ਉਹ ਕਰ ਸਕਦਾ ਜੀ, ਹੁਣ ਉਹਦੇ ਵਿੱਚ ਮੈਂ ਕੀ ਕਰ ਸਕਦਾ?
ਹੂੰ ਜੀ, ਬਿਲਕੁਲ ਬਿਲਕੁਲ।
ਜੋ ਇਹਦਾ ਮਨ ਹੈ ਕਰ ਸਕਦਾ ਹੈ ਜੀ, ਵੀ ਆਪਦਾ ਜਿੱਦਾਂ ਤਰ੍ਹਾਂ ਮਰਜ਼ੀ ਗੁੱਸਾ ਕੱਢ ਸਕਦਾ। ਮੈਂ ਤੁਹਾਨੂੰ ਕਹਿ ਰਿਹਾ, ਆਉਣ ਵਾਲੇ ਸਮੇਂ 'ਚ ਵੀ ਇਹ ਮੇਰੀ ਆਡੀਓ ਹੋਰ ਬਣਾ ਸਕਦਾ, ਆਉਣ ਵਾਲੇ ਸਮੇਂ 'ਚ ਮੇਰੀ ਫੋਟੋਆਂ ਵੀ ਬਣਾ ਸਕਦਾ, ਕਿਸੇ ਨਾਲ ਮੈਨੂੰ ਕਿਸੇ ਤਰੀਕੇ ਨਾਲ ਬਦਨਾਮ ਕਰਨਾ ਚਾਹੁੰਦਾ।
ਹੂੰ
ਫਿਰ ਮੈਨੂੰ ਖਮਿਆਜਾ ਇਹ ਭੁਗਤਣਾ ਪੈ ਗਿਆ ਵੀ ਇਹਨੂੰ ਥੋੜਾ ਜਿਹਾ ਫੋਰਸਫੁਲੀ ਮੈਂ ਕਹਿ ਬੈਠਾ ਵੀ ਤੂੰ ਡਰਾਈਵਿੰਗ ਸਹੀ ਕਰ, ਡਰਾਈਵਿੰਗ ਦੇ ਦੌਰਾਨ ਤੂੰ ਫੋਨ ਦੀ ਵਰਤੋਂ ਨਾ ਕਰਿਆ ਕਰ।
ਹੂੰ
ਇਹ ਤੋਂ ਇਲਾਵਾ ਮੇਰਾ ਕੋਈ ਕਸੂਰ ਨਹੀਂ।
ਹੂੰ
ਇਹਨੂੰ ਦਸੰਬਰ 'ਚ ਅਪੁਆਇੰਟ ਕੀਤਾ ਸੀਗਾ ਮੈਂ ਆਪਦੇ ਨਾਲ ਇੱਕ ਡਰਾਈਵਰ ਦੇ ਤੌਰ ਤੇ, ਠੀਕ ਹੈ ਜੀ।
ਹੂੰ ਕਿੰਨਾ ਚਿਰ ਤੁਹਾਡੇ ਨਾਲ ਬਤੌਰ ਡਰਾਈਵਰ ਰਹੇ ਨੇ ਰਾਜਪਾਲ?
ਉਹ ਤੋਂ ਇਲਾਵਾ ਬਸ ਹੁਣ ਤੱਕ ਬਸ ਆ ਦਸੰਬਰ ਦੇ ਵਿੱਚ ਇਹਨੂੰ ਅਪੁਆਇੰਟ ਕੀਤਾ ਸੀ, ਉਹ ਤੋਂ ਪਹਿਲਾਂ ਨਹੀਂ।
ਹੂੰ ਯਾਨੀ ਕਿ ਪੰਜ ਛੇ ਮਹੀਨੇ ਤੁਹਾਡੇ ਨਾਲ ਰਹੇ ਹੈ।
ਹਾਂ ਹਾਂ ਬਿਲਕੁਲ।
ਹੂੰ ਠੀਕ ਹੈ, ਠੀਕ ਹੈ ਮਹਿੰਦਰ ਜੀ, ਧੰਨਵਾਦ, thank you.